ਬਾਈ, ਸਭ ਤੋਂ ਸਮਝਦਾਰ ਪੁਲਿਸ ਵਾਲੇ ਵੇਖੇ ਕਦੇ ਕਿਸੇ ਨੇ? ਆਹ ਪੁਲਿਸ ਵਾਲੇ ਜੋ ਤੁਸੀਂ ਵੇਖ ਰਹੇ ਹੋ, ਸਭ ਤੋਂ ਸਮਝਦਾਰ ਹੈ। ਇਹ ਪੰਜਾਬ ਪੁਲਿਸ ਦੇ ਨੌਜਵਾਨ ਨੇ ਔਰ ਸਭ ਤੋਂ ਸਮਝਦਾਰ ਨੇ। ਅਸੀਂ ਇੱਥੇ ਨਿਊਜ਼ ਲਗਾਉਨੇ ਆ ਕਿ ਇਹ ਭੋਗਪੁਰ ਦਾ ਜਿਹੜਾ ਅੱਡਾ ਵਾ, ਇਸ ਦੇ ਬਾਹਰ ਗੱਡੀਆਂ ਖੜੀਆਂ ਹੁੰਦੀਆਂ ਤੇ ਖੜੀਆਂ ਹੋਣ ਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਜੋ ਅੰਦਰ ਜੋ ਲਿੰਕ ਰੋਡ ਬਣਿਆ ਹੋਇਆ, ਜੋ ਸਰਵਿਸ ਰੋਡ ਬਣਿਆ, ਉਸ ਦੇ ਉੱਤੇ ਲੋਕਾਂ ਨੇ ਰੇਹੜੀਆਂ ਲਗਾਈਆਂ, ਉਸ ਦੇ ਉੱਤੇ ਕਬਜ਼ਾ ਕੀਤਾ ਹੋਇਆ ਤੇ ਜੋ ਦੁਕਾਨ ਦੇ ਉੱਤੇ ਸਮਾਨ ਖਰੀਦਣ ਆਉਂਦਾ, ਉਹ ਗੱਡੀ ਖੜੀ ਕਰ ਦਿੰਦਾ ਬਾਹਰ, ਕਿਉਂਕਿ ਉਹਦੀ ਮਜਬੂਰੀ ਆ ਕਿ ਸਰਵਿਸ ਰੋਡ ਦੇ ਉੱਪਰ ਤਾਂ ਰੇਹੜੀਆਂ ਲੱਗੀਆਂ ਨੇ। ਸਰਵਿਸ ਰੋਡ ਦੇ ਉੱਤੇ ਤੇ ਵੱਡੇ ਵੱਡੇ ਸ਼ੋਰੂਮਾਂ ਵਾਲਿਆਂ ਨੇ ਆਪਣੀਆਂ ਪੂਰੀਆਂ ਟੈਂਟ ਲਗਾਉਣ ਦੀਆਂ ਤਿਆਰੀਆਂ ਕੀਤੀਆਂ, ਪੂਰੀਆਂ ਪਿੱਲਰ ਲੱਗੇ ਹੋਏ ਨੇ। ਸਰਵਿਸ ਰੋਡ ਤੇ ਹੁਣ ਬਲੌਕ ਕਰਿਆ ਦੁਕਾਨਦਾਰੀਆਂ ਨੇ, ਤਾਂ ਇਹ ਵਿਚਾਰੇ ਗੱਡੀ ਕਿੱਥੇ ਲਾਉਣ ਜਾਂ ਇਹ ਸਮਾਨ ਖਰੀਦਣ ਜਲੰਧਰ ਜਾਣ? ਉਹ ਜਿਨ੍ਹਾਂ ਦੇ ਚਲਾਨ ਕਰਨੇ ਆ, ਉਹਨਾਂ ਦੇ ਚਲਾਨ ਨਹੀਂ ਕਰ ਰਿਹਾ ਤੇ ਚਲਾਨ ਵੇਖੋ ਕਿਹਨਾਂ ਦੇ ਕਰ ਰਹੇ ਆ। ਆਹ ਤਸਵੀਰਾਂ ਤੁਸੀਂ ਵੇਖੋ ਕਿ ਜਿਨ੍ਹਾਂ ਦੇ ਚਲਾਨ ਕਰਨੇ ਆ, ਉਹਨਾਂ ਦੇ ਚਲਾਨ ਨਹੀਂ ਕਰਨੇ। ਤਾਂ ਜ਼ਿਆਦਾਤਰ ਲੋਕ ਇਹੋ ਹੀ ਕਹਿੰਦੇ ਆ ਕਿ ਰੇਹੜੀਆਂ ਵਾਲਿਆਂ ਤੋਂ ਕੋਈ ਹਫਤਾ ਆਉਂਦਾ ਹੋਵੇਗਾ, ਰੇਹੜੀਆਂ ਵਾਲਿਆਂ ਤੋਂ ਪੈਸਾ ਆਉਂਦਾ ਹੋਵੇਗਾ, ਜਿਸ ਕਰਕੇ ਰੇਹੜੀਆਂ ਜੋ ਬਿਹਾਰੀ, ਜੋ ਯੂਪੀ ਪ੍ਰਵਾਸੀ ਵਾਲੇ ਆਏ ਆ, ਸਾਰਿਆਂ ਨੇ ਰੇਹੜੀਆਂ ਖੋਖੇ ਲਗਾ ਰੱਖੇ ਆ, ਸਰਵਿਸ ਰੋਡ ਤੇ ਸਾਰਾ ਬਲੌਕ ਕਰ ਰੱਖਿਆ। ਤਾਂ ਸਰਵਿਸ ਰੋਡ ਤੇ ਚਲਾਨ ਨਹੀਂ ਕਰਨੀ, ਉਹਨੂੰ ਖਾਲੀ ਨਹੀਂ ਕਰਵਾਉਣਾ ਕਿ ਜਿਹੜਾ ਦੁਕਾਨਦਾਰੀ ਤੇ ਆਵੇਗਾ, ਆਪਣੀ ਗੱਡੀ ਦਸ ਮਿੰਟ ਖੜੀ ਕੀਤੀ ਆ, ਸਮਾਨ ਲਿਆ, ਚਲਿਆ ਜਾਵੇ। ਉੱਥੇ ਨਹੀਂ, ਸਰਵਿਸ ਰੋਡ ਖਾਲੀ ਨਹੀਂ ਕਰਵਾਇਆ ਤੇ ਵੱਡੇ ਰੋਡ ਦੇ ਉੱਤੇ ਆ ਕੇ ਗੱਡੀਆਂ ਦੇ ਚਲਾਨ ਹੋ ਰਹੇ ਆ। ਵੇਖੋ ਸਿਆਣਪ ਪੁਲਿਸ ਵਾਲਿਆਂ ਦੀ, ਪੁਲਿਸ ਵਾਲੇ ਸਭ ਤੋਂ ਸਮਝਦਾਰ ਲੱਗ ਰਿਹਾ ਮੈਨੂੰ। ਬਹੁਤ ਸਾਰੀ ਪੁਲਿਸ ਡਿਊਟੀਆਂ ਕਰਦੀ ਵੇਖੀ, ਇਹ ਸਮਝਦਾਰ ਵਾਲੇ ਜਿਹੜੇ ਆ ਨਾ, ਇਹ ਮੁਲਾਜ਼ਮ ਹੈ। ਇਹ ਲੱਗਦਾ ਭੋਗਪੁਰ ਦੇ ਪਤਾ ਨਹੀਂ ਕਿਹੜੇ ਥਾਣੇ ਦੇ ਵਿੱਚ ਆ, ਇਹ ਕਿੱਦਾਂ ਦੀ ਡਿਊਟੀ ਹੈ ਇਹਨਾਂ ਦੀ। ਇਹ ਤੁਸੀਂ ਵੇਖੋ ਕਿ ਟ੍ਰੈਫਿਕ ਵਾਲੇ ਆ ਕਿ ਦੂਸਰੇ ਆ। ਇਹ ਭੋਗਪੁਰ ਥਾਣੇ ਦੀ ਆ ਔਰ ਜਦੋਂ ਤੁਸੀਂ ਜਲੰਧਰ ਤੋਂ ਪਠਾਨਕੋਟ ਨੂੰ ਜਾਂਦੇ ਹੋ ਜਾਂ ਪਠਾਨਕੋਟ ਤੋਂ ਜਲੰਧਰ ਨੂੰ ਆਉਂਦੇ ਹੋ ਤੇ ਇਹ ਤਸਵੀਰਾਂ ਜੋ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ, ਜੋ ਲੋਕਾਂ ਨੇ ਅਕਰੋਚਮੈਂਟ ਕੀਤੀ ਆ, ਉਹ ਨਹੀਂ ਦਿਖਾਈ ਦੇ ਰਹੀ। ਰੋਡ ਤੇ ਖੜੀ ਗੱਡੀ ਦਿਖਾਈ ਦੇ ਰਹੀ ਆ। ਉਹ ਗੱਡੀ ਵਾਲੇ ਤੇ ਮਜਬੂਰੀ ਆ, ਤੁਸੀਂ ਅੰਦਰ ਬਾਹਰ ਉਹਨਾਂ ਨੂੰ ਕੋਈ ਸਰਵਿਸ ਰੋਡ ਖਾਲੀ ਕਰਕੇ ਦਿਓ। ਜਦੋਂ ਸਰਵਿਸ ਰੋਡ ਖਾਲੀ ਹੋ ਜਾਵੇਗਾ ਪਿਆ, ਆਪੇ ਲੋਕ ਦੁਕਾਨਦਾਰੀ ਤੇ ਗੱਡੀ ਅੰਦਰ ਬਾਹਰ ਲਾ ਲੈਣਗੇ। ਤੁਸੀਂ ਬਾਹਰ ਖੜੀ ਗੱਡੀ ਦਾ ਚਲਾਨ ਕਰ ਰਹੇ ਹੋ, ਹੁਣ ਜਲੰਧਰ ਜਾਣਗੇ ਕਰਨ ਵਾਸਤੇ ਸ਼ਾਪਿੰਗ ਜਾਂ ਉਹ ਚੰਡੀਗੜ੍ਹ ਆ ਜਾਣ ਵੀ ਇੱਥੇ ਆ ਕੇ ਸ਼ਾਪਿੰਗ ਕਰਨੀ ਆ ਹੁਣ। ਬੱਲੇ ਉਹ ਪੁਲਿਸ ਵਾਲੇ, ਉਹ ਬੜੇ ਸਿਆਣੇ ਹੋ ਤੁਸੀਂ। ਇਹ ਪੁਲਿਸ ਵਾਲੇ ਚਲੋ ਆਪਣੀ ਡਿਊਟੀ ਤੇ ਨਿਭਾ ਰਹੇ ਆ, ਪਰ ਇਹ ਡਿਊਟੀ ਹੈ, ਵੇਖ ਤੇ ਲਓ ਪਹਿਲੇ ਕਿ ਤੁਸੀਂ ਡਿਊਟੀ ਨਿਭਾ ਕਿਹੜੀ ਰਹੇ ਹੋ। ਅੰਦਰ ਰੇਹੜੀਆਂ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਈ ਵਾਰ ਵਿਖਾ ਚੁੱਕੇ ਆ। ਗੋਲ ਗੱਪਿਆਂ ਦੀਆਂ ਰੇਹੜੀਆਂ ਲੱਗੀਆਂ ਨੇ, ਦੁਕਾਨਦਾਰਾਂ ਨੇ ਕਬਜ਼ੇ ਤੇ ਕਬਜ਼ਾ ਕੀਤਾ ਹੋਇਆ, ਉਹ ਤੁਹਾਨੂੰ ਦਿਖਾਈ ਨਹੀਂ ਦਿੱਤਾ। ਜੇ ਦੁਬਾਰਾ ਵੀ ਅਸੀਂ ਵਿਖਾਈਏ ਤਾਂ ਫਿਰ ਦਿਖਾਈ ਦੇ ਜਾਏਗਾ। ਉਸ ਦਿਨ ਅਸੀਂ ਇਹਨਾਂ ਮੁਲਾਜ਼ਮਾਂ ਨੂੰ ਵਿਖਾ ਕੇ ਵੀ ਗਏ ਆ ਵੀ ਆਹ ਰੇਹੜੀ ਵੇਖੋ, ਇਹ ਚਲਾਨ ਕਿਹਨੇ ਕਰਨਾ, ਆਹ ਅੱਗੇ ਲੋਕਾਂ ਨੇ ਅਕਰੋਚਮੈਂਟਾਂ ਕਰੀਆਂ, ਇਹ ਚਲਾਨ ਕਿਹਨੇ ਕਰਨਾ। ਉਹਦਾ ਕੋਈ ਨਹੀਂ। ਨਗਰ ਕੌਂਸਲ ਤੇ ਬਿਲਕੁਲ ਸੁੱਤਾ, ਨਗਰ ਕੌਂਸਲ ਨੂੰ ਪਰਵਾਹ ਹੀ ਕੋਈ ਨਹੀਂ, ਜਿਹੜਾ ਮਰਜ਼ੀ ਅਕਰੋਚਮੈਂਟ ਕਰ ਲੇ, ਜਿੱਧਰ ਨੂੰ ਮਰਜ਼ੀ ਚਲਿਆ ਜਾਵੇ। ਇਹ ਭੋਗਪੁਰ ਦਾ ਨਗਰ ਕੌਂਸਲ ਤੇ ਬਿਲਕੁਲ ਹੀ ਨਹੀਂ ਵੇਖਦਾ। ਪਤਾ ਨਹੀਂ ਕਿੰਨੇ ਕੁ ਹਫ਼ਤੇ ਇਕੱਠੇ ਕੀਤੇ ਜਾ ਰਹੇ ਆ, ਕੀ ਕੀਤਾ ਜਾ ਰਿਹਾ, ਜਾਂ ਬਿਲਕੁਲ ਹਮਦਰਦੀਆਂ ਜਤਾਈਆਂ ਜਾ ਰਹੀਆਂ ਜਾਂ ਕੋਈ ਪੈਸਾ ਲਿਆ ਜਾ ਰਿਹਾ। ਅਜੇ ਕੋਈ ਕਲੀਅਰ ਨਹੀਂ ਗੱਲ ਹੋ ਰਹੀ ਵੀ ਕਾਰਨ ਕੀ ਹੈ। ਭੋਗਪੁਰ ਦਾ ਪ੍ਰਸ਼ਾਸਨ ਕਿਉਂ ਸੁੱਤਾ? ਪਰ ਭੋਗਪੁਰ ਦਾ ਜੋ ਨਗਰ ਕੌਂਸਲ ਹੈ, ਉਹ ਕੀ ਕਰ ਰਿਹਾ?
ਭੋਗਪੁਰ ਦੇ ਨਗਰ ਕੌਂਸਲ ਦੇ ਮੁਲਾਜ਼ਮ ਕਿੱਥੇ ਆ? ਸਿਰਫ ਇਹਨਾਂ ਦਾ ਰੇੜੀਆਂ ਦਾ ਸੁੱਟਿਆ ਕੂੜਾ ਚੁੱਕਣ ਆਉਂਦੇ ਹੀ। ਸਵੇਰੇ ਤੁਸੀਂ ਵੇਖ ਲਿਓ, ਸ਼ਾਮੀ ਵੇਖ ਲਿਓ, ਉਹਦਾ ਕੂੜਾ ਚੁੱਕਣ ਆਉਣਾ ਵੀ ਇਹ ਰੇੜੀਆਂ ਵਾਲੇ ਪ- ਜੋ ਪ੍ਰਵਾਸੀ ਆ, ਰੇੜੀਆਂ ਲਗਾਈਆਂ ਇਹਨਾਂ ਨੇ, ਜੇ ਕੂੜਾ ਜੂਸ ਜਾਸ ਵਾਲਾ ਸੁੱਟਿਆ, ਉਹ ਚੱਕ ਕੇ ਖੜਨਾ ਹੈ। ਤੇ ਜੇ ਤੁਸੀਂ ਕਹਿੰਦੇ ਹੋ ਕਿ ਇਹ ਤੁਹਾਡੀ ਪੂਰੀ ਦੇਖ ਰੇਖ ਕਰ ਰਹੇ ਆ, ਪੂਰੀ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਆ, ਤੇ ਉਹ ਕੋਈ ਨਹੀਂ। ਹੁਣ ਇਹ ਪੁਲਿਸ ਵਾਲਿਆਂ ਦੀ ਡਿਊਟੀ ਬਾਰੇ ਤੁਸੀਂ ਦੱਸੋ ਕਿ ਪੁਲਿਸ ਵਾਲੇ ਦੀ ਡਿਊਟੀ ਕੀ ਬਣਦੀ ਸੀ? ਸਰਵਿਸ ਰੋਡ ਦੇ ਉੱਤੋਂ ਗੱਡੀਆਂ ਜਿਹੜੀਆਂ ਜਾਂ ਜੋ ਉੱਥੇ ਜਾਮ ਲੱਗੇ ਆ, ਉਹ ਖਾਲੀ ਕਰਵਾਉਣੇ ਜਾਂ ਬਾਹਰ ਵਾਲੀਆਂ ਗੱਡੀਆਂ ਚਲਾਨ ਕਰਨੇ? ਇਹਨਾਂ ਦੇ ਚਲਾਨ ਤੇ ਠੀਕ ਅਸੀਂ ਮੰਨਦੇ ਆ ਕਿ ਬਣਦੇ ਆ, ਪਰ ਅੰਦਰ ਵਾਲਾ ਤੇ ਉਹਨਾਂ ਨੂੰ ਦਿਓ ਕੋਈ ਸੁਵਿਧਾ। ਅੰਦਰ ਕਿੱਥੇ ਗੱਡੀ ਲਾਉਣ ਉਹ? ਭੋਗਪੁਰ ਦੀ ਇਹ ਤਸਵੀਰਾਂ ਨੇ, ਇਹ ਜਲੰਧਰ ਤੋਂ ਪਠਾਨਕੋਟ ਵਾਲੇ ਰੋਡ ਦੀਆਂ। ਐਂਬੂਲੈਂਸਾਂ ਵੀ ਇੱਥੇ ਟੱਕਰਾਂ ਮਾਰਦੀਆਂ ਨੇ, ਉਹਨਾਂ ਵਿਚਾਰਿਆਂ ਨੂੰ ਰਾਹ ਨਹੀਂ ਮਿਲਦਾ, ਫਾਇਰ ਬ੍ਰਿਗੇਡ ਨੂੰ ਰਾਹ ਨਹੀਂ ਮਿਲਦਾ, ਜੋ ਜੰਮੂ ਕਸ਼ਮੀਰ ਨੂੰ ਜਾਣ ਵਾਲੀ ਆਰਮੀ ਹੈ ਉਹਨਾਂ ਨੂੰ ਰਾਹ ਨਹੀਂ ਮਿਲਦਾ। ਹਰ ਵੇਲੇ ਤੰਗੀ ਤੇ ਤੰਗੀ। ਤਾਂ ਸਰਵਿਸ ਰੋਡ ਪੂਰਾ ਹੀ, ਤੁਹਾਨੂੰ ਤਸਵੀਰਾਂ ਸਰਵਿਸ ਰੋਡ ਦੀਆਂ ਵਿਖਾਈ ਦੇ ਰਹੀਆਂ ਜਾਂ ਨਹੀਂ? ਅਸੀਂ ਸਰਵਿਸ ਰੋਡ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜੋ ਖੋਖੇ ਰੇੜੀਆਂ ਲੱਗ ਗਈਆਂ, ਜੋ ਅਗਲੇ ਬੰਨੇ ਉਹਨਾਂ ਨੇ ਰੇੜੀਆਂ ਲਗਾ ਲਈਆਂ, ਉਹ ਵਿਖਾਈ ਦੇ ਰਹੀਆਂ। ਜੇ ਹੋਰ ਵੀ ਕਿਸੇ ਅਫਸਰ ਨੂੰ ਦਿਖਾਈ ਨਹੀਂ ਦਿੰਦੀਆਂ ਤਾਂ ਫਿਰ ਦੱਸੋ, ਫਿਰ ਅਸੀਂ ਕਿਸੇ ਦਿਨ ਆ ਕੇ ਤੁਹਾਡੀ ਪੂਰੀ ਵਿਖਾਉਂਦੇ ਆ। ਪਰ ਫਿਲਹਾਲ ਇਹਦੇ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।